ਕੀ ਆ ਨਹਿਰ ਬਾਈ ਆਵੇ ਦੀ ਉਹ ਜਾਂਦਾ
ਹਾਂਜੀ ਸੱਜਣੋ, ਦੇਖੋ
ਨਦੀ ਹੈ।
ਨਦੀ ਦਾ ਪਾਣੀ ਹੈ ਇਹ।
ਜੀ, ਰਾਜਸਥਾਨ ਦੇ ਵਿੱਚ ਪਾਣੀ ਪਾਣੀ, ਪਤਾ ਨਹੀਂ ਕਿਹੜਾ ਡੈਮ ਡੂਮ ਟੁੱਟ ਗਿਆ ਤੇ ਕਿਸਾਨਾਂ ਦੀਆਂ ਫਸਲਾਂ ਡੁੱਬ ਗਈਆਂ, ਖੇਤ ਕੋਠੜੀਆਂ ਸਾਰਾ
ਹਾਂ, ਦਰਿਆ ਦੇਵ ਲਈ ਏਰੀਆ ਹੈ।
ਹਾਂ, ਨਹਿਰ ਨਹੀਂ ਗੀ, ਪਾਣੀ ਹੈ।
ਕੁਛ ਹੀ ਡੁੱਬ ਚੁੱਕਿਆ ਜੀ। ਆਹ ਦੇਖੋ, ਬਹੁਤ ਦੂਰ
ਆ ਦੇ ਦਰਿਆ ਆ।
ਵੀਰੇ, ਉਹ ਫਸਲਾਂ ਜਿਹੜੀਆਂ ਪੈਲੀਆਂ ਵਿਹਲੀਆਂ ਸੀ, ਉੱਥੋਂ ਤਾਈਂ ਪਾਣੀ ਜਾ ਵੜਿਆ।
ਦੂਰ ਤੱਕ, ਦੂਰ ਦੂਰ ਤੱਕ ਪਾਣੀ ਪਾਣੀ ਆ ਜੀ, ਪਾਣੀ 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 ਪਾਣੀ।
ਆ ਕਿੰਨਾ
ਵੇਖੋ, ਰਾਜਸਥਾਨ ਦੇ ਵਿੱਚ ਪਾਣੀ ਹੈ ਨਹੀਂ।
ਲੋਕ ਕਹਿੰਦੇ ਰਾਜਸਥਾਨ 'ਚ ਪਾਣੀ ਹੈ ਨਹੀਂ।
ਆਪਾਂ ਤੁਹਾਨੂੰ ਇਹ ਇੱਕ ਵਾਰ ਪਹਿਲਾਂ ਵੀ ਵੀਡੀਓ ਵਿਖਾਈ ਸੀ, ਪਰ ਉਦੋਂ ਜ਼ਿਆਦਾ ਪਾਣੀ ਦਾ ਲੈਵਲ ਵੱਧ
ਪਰ ਉਦੋਂ ਹੀ ਪਾਣੀ ਦਾ ਲੈਵਲ ਤਾਂ ਬਹੁਤ ਵੱਧ ਗਿਆ।
ਉਹ ਸੋਹਣੀ ਕਣਕ ਦੀਆਂ ਰੇੜੀਆਂ।
ਚੁੱਕਿਆ। ਤੇ ਆ ਵੇਖ ਲਓ, ਮਕਾਨ ਡੁੱਬ ਚੁੱਕੇ ਆ।
ਆਹ ਘਰ ਵੇਖ ਲਓ ਕਿੰਨੇ ਕਿੰਨੇ ਡੁੱਬੇ ਆ।
ਜ਼ਮੀਨ ਆਪਣੇ ਹੋਵੇ ਤਾਂ ਭੈਣ ਦੀ ਰਹੀ ਹੈ।
ਇਹ ਦੋ ਹਜ਼ਾਰ ਵੀਹ ਦੇ ਵਿੱਚ, ਅੱਜ ਛੱਬੀ ਤਰੀਕ ਆ ਨਾ, ਛੱਬੀ ਤਰੀਕ ਦੀ ਗੱਲ ਆ ਜੀ। ਕੋਈ ਪੁਰਾਣੀ ਪੁਰਾਣੀ ਵੀਡੀਓ ਨਾ ਸਮਝ ਲਓ ਵੀ ਇਹ ਕੋਈ ਵੀਡੀਓ ਪੁਰਾਣੀ ਆ।
ਇੱਥੋਂ ਮਾੜਾ ਜਿਹਾ ਪੁੱਛ ਦੇ।
ਪੁੱਛ, ਇਹ ਰਾਜਸਥਾਨ ਦੀ ਸਭ ਤੋਂ ਵੱਡੀ
ਇੱਥੇ ਤਾਂ ਆਪਾਂ ਅੱਗੇ ਉਦੋਂ ਗੱਲ ਕੀਤੀ ਸੀ, ਉਹ ਕਹਿੰਦੇ ਇੱਥੇ ਪਿੰਡਾਂ ਦੇ ਪਿੰਡ ਠਾਤੇ ਆ।
ਆਹ ਮੋਟਰ ਰਾਣੀ ਖਿੱਚੀ ਜਾਂਦੀ ਸੈਲਫੀਆਂ ਆਵੇ।
ਹੂੰ ਸਭ ਤੋਂ ਵੱਡੀ ਜਲ ਯੋਜਨਾ ਹੈ ਰਾਜਸਥਾਨ ਦੀ।
ਆ ਆਵੇ ਸੈਲਫੀਆਂ ਵੀ
ਰੋਕ ਫਿਰ ਗੱਡੀ।
ਤੇ
ਜਾਂਦੀਆਂ।
ਸਰ, ਬਣਾ ਦੇ ਵੀਡੀਓ ਬਈ ਕਰਾ ਟੈਨਸ਼ਨ।
ਆਹ ਦੇਖ ਲਓ ਜੀ, ਬਹੁਤ ਹੀ ਪਾਣੀ
ਨਹੀਂ, ਚੰਗੀ ਤਰ੍ਹਾਂ ਵੇਖਣੀ ਆ।
ਨਿਕਲ ਬਾਹਰ।
ਪਾਣੀ ਬਹੁਤ ਜ਼ਿਆਦਾ ਹੈ ਤੇ ਤੁਸੀਂ ਆਪ ਵੇਖ ਸਕਦੇ ਆ।
ਖੜ ਜਾ।
ਆ ਕੁੜੀਆਂ ਬੁੜੀਆਂ ਵੀ ਇੱਥੇ ਵੀਡੀਓ ਬਣਾਉਂਦੀਆਂ, ਦੇਖੋ ਸੈਲਫੀਆਂ ਲੈਂਦੀਆਂ, ਇਹਨਾਂ ਦੇ ਆਪਦੀਆਂ ਸੈਲਫੀਆਂ ਤੇ ਕਿਸੇ ਦਾ ਹੋ ਗਿਆ ਜੀ ਨੁਕਸਾਨ। ਤੇ ਸੂਰਜ ਆਪਦੀ ਥਾਂ ਤੇ ਹੈ, ਇਹ ਸ਼ੰਟੂ ਸਲਿਆਣੀ ਆ। ਤੇ ਆਪਾਂ ਵੀ ਤੁਹਾਨੂੰ ਥੱਲੇ ਉਤਰ ਕੇ ਵੀਡੀਓ ਸ਼ੂਟ ਕਰ ਲੈਨੇ ਆ। ਬਹੁਤ ਜ਼ਿਆਦਾ ਪਾਣੀ ਆ, ਬਾਰੀਆਂ ਤਾਂ ਲਾ ਦਿਆ ਕਰੋ। ਹਾਂ ਵੀ ਰੂਪ, ਕਿਵੇਂ ਪਾਣੀ ਬਾਰੇ ਕੀ ਵਿਚਾਰ ਆ ਤੇਰੇ?
ਡੈਮ ਡੂਮ ਟੁੱਟਿਆ ਲੱਗਦਾ ਕੋਈ। ਆ ਬੰਨ ਦਾ ਸਾਰਾ ਰਾਜਸਥਾਨ ਹੀ ਰੁੜ ਜੂ।
ਇਹ ਬੰਨ ਬਣਿਆ, ਆਪਾਂ ਅੱਗੇ ਵੀ ਲੰਘੇ ਸੀ ਇੱਥੋਂ ਦੀ, ਤੇ ਉਦੋਂ ਇਹ ਕਹਿੰਦੇ ਸੀ ਵੀ ਆ ਖੇਤਾਂ ਖੂਤਾਂ ਵਾਲਿਆਂ ਨੂੰ ਮੁਆਵਜ਼ੇ ਦਿੱਤੇ ਹੋਏ ਆ।
ਇਹਨੇ ਨਹੀਂ ਹਟਣਾ, ਇਹਨੇ ਨਹੀਂ।
ਇਹ ਜੀ ਸਾਡੇ ਨਾਲ ਇੱਕ ਗਿੱਲ ਸਾਹਿਬ ਇਹੋ ਜਿਹਾ ਜਿਹੜਾ
ਕੋਈ ਹੱਟੀ ਕੋਈ ਦੁਕਾਨ
ਕੋਈ ਦੁਕਾਨ, ਕੋਈ ਕਚੋਰੀ ਵਾਲੀ ਦੁਕਾਨ, ਕੋਈ ਸਮੋਸੇ ਵਾਲੀ ਦੁਕਾਨ ਇਹਨੇ ਨਹੀਂ ਛੱਡਣੀ।
ਲੰਘਣ ਨਹੀਂ ਦੇਣੀ।
ਉਹ ਹੁਣ ਜੂਸ ਵਾਲੇ ਕੋਲੇ ਜਾ ਖੜਾ ਵੀ ਜੂਸ ਪੀਓ। ਤੇ ਵੇਖੋ, ਬਹੁਤ ਤਕੜਾ ਡੈਮ ਆ। ਉਹ ਦੱਸੋ ਵੀ ਜਵਾਨੋ, ਡੈਮ ਬਾਰੇ ਕੋਈ ਜਾਣਕਾਰੀ?
ਜਾ ਰਿਹਾ ਜੈਪੁਰ।
ਆਉਂਦੇ ਆ ਆਪਣੇ ਪੰਜਾਬੀ ਵੀਰ ਮਸ਼ੀਨਾਂ ਲੈ ਕੇ। ਤੇ ਜਾ ਰੂਪ, ਜੋ ਜਾਓ ਜੂਸ ਫੜ ਕੇ ਲਿਆਓ, ਜਾਓ ਜੂਸ ਫੜ ਲਿਆਓ ਉਤੋਂ। ਹਰਦਾ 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 ਕਰਦੀਆਂ ਜਾਂਦੀਆਂ ਜੀ ਮਸ਼ੀਨਾਂ।
ਇਹ ਜਾਂਦੀਆਂ ਜੀ ਹਰਦੇ ਨੂੰ ਮਸ਼ੀਨਾਂ, ਹਰਦਾ ਹਰਦਾ ਕਰਦੀਆਂ ਜਾਂਦੀਆਂ, ਹਰਦਾ ਹਰਦਾ। ਹੈਂ,
ਇਹ ਟੈਨਸ਼ਨ ਲਈ ਜਾਂਦਾ, ਕਹਿੰਦਾ ਕੀ ਬਚਾਉਣਗੇ ਇਹ, ਮੈਂ ਕਿਹਾ ਪਾਗਲ ਆ।
ਹਾਂ ਗੱਲ ਸਹੀ ਹੈ। ਜਾਂਦੀਆਂ ਨਾ ਹਰਦਾ ਹਰਦਾ। ਦੱਸ ਕੋਈ ਵਿਚਾਰ ਦੱਸ ਖੜ ਕੇ ਵੀ ਕਿੱਧਰੋਂ ਆ।
ਵਿਚਾਰ ਇਹ ਬਾਈ ਜੀ, ਪਾਣੀ ਬਹੁਤ ਜ਼ਿਆਦੇ ਆ ਰਾਜਸਥਾਨ 'ਚ। ਜਿਵੇਂ ਆਪਣੇ ਕਹਿ ਦਿੰਦੇ ਆ ਕਿ ਪੰਜਾਬ ਦੇ ਵਿੱਚ ਪਾਣੀ ਹੈ ਨਹੀਂ ਗਾ, ਰਾਜਸਥਾਨ 'ਚ ਪਾਣੀ ਬਹੁਤ ਆ। ਬਹੁਤ ਕਿਸਾਨਾਂ ਦਾ ਸਾਰਾ ਦੇਖੋ ਨੁਕਸਾਨ।
ਨਹੀਂ ਨਹੀਂ, ਪੰਜਾਬ 'ਚ ਪਾਣੀ ਹੈਗਾ, ਰਾਜਸਥਾਨ 'ਚ ਪਾਣੀ ਹੈ ਨਹੀਂਗਾ।
ਹਾਂ, ਪੰਜਾਬੀ ਆਪਣੇ ਆਂਦੇ ਨਾ ਬਾਈ ਵੀ ਰਾਜਸਥਾਨ 'ਚ ਪਾਣੀ ਹੈ ਨਹੀਂ ਗਾ, ਤੇ ਆ ਕਿਸਾਨਾਂ ਦਾ ਬਹੁਤ ਨੁਕਸਾਨ ਆ, ਵੇਖੀ ਜਾਂਦੇ ਆ ਤੁਸੀਂ।
ਹਾਂ ਹਾਂ
ਬਸ ਇਹੀ ਵਿਚਾਰ ਆ।
ਆਹ ਵੇਖੋ ਜੀ, ਲੜੀ ਜਾਂਦੀਆਂ ਸਲਫੀਆਂ ਲੈਣ ਦੀਆਂ ਮਾਰੀਆਂ, ਸਾੜੀਆਂ ਲਾਈਆਂ ਇਹਨਾਂ ਦੀਆਂ। ਇਹ ਬਣੀਆਂ ਬੈਠਦੀਆਂ ਬਲਕਾਰ ਮਸ਼ੀਨਾਂ। ਆ ਜਾਂਦੀ ਆ ਰਾਣੀ, ਚੱਲ ਚੱਲ ਹਰਦਾ ਹਰਦਾ ਖਿੱਚ ਦੇ। ਹੋਰ ਭਾਊ ਕੀ ਹਾਲ ਆ? ਇਹ ਵੀ ਨੀਂਦਰੇ ਦਾ ਮਾਰਿਆ ਹੀ ਲੱਗਦਾ ਮੈਨੂੰ,
ਕੁੜੀ ਭਾਜੀ ਬੈਠਾ ਵਾ ਨਿੱਕੀ ਜਿਹੀ ਗਾ।
ਇਹ ਵੀ ਨੀਂਦਰੇ ਦਾ ਮਾਰਿਆ ਹੀ ਲੱਗਦਾ ਮੈਨੂੰ।
ਇਹ ਡੋਡੇ ਵੱਧ ਖਾਦੇ ਦੇ।
ਹਾਂ ਤੂੰ ਵੀ ਦੱਸ ਕੋਈ ਵਿਚਾਰ ਆ।
ਇਹ ਸਭ ਤੋਂ ਨਾ ਵੱਡੀ ਜਲ ਯੋਜਨਾ ਰਾਜਸਥਾਨ ਦੀ ਬਾਈ।
ਹੂੰ
ਇੱਥੋਂ ਜੈਪੁਰ ਅਜਮੇਰ ਨੂੰ, ਜੈਪੁਰ ਤੇ ਅਜਮੇਰ ਨੂੰ ਵੀ ਮਤਲਬ ਸਪਲਾਈ
ਆ ਵੀ ਬਲਕਾਰ ਮਸ਼ੀਨਾਂ ਹੀ ਬਣੀਆਂ ਫਿਰਦੀਆਂ।
ਇਹ ਡੈਮ,
ਹੁੰਦੀ ਪਾਣੀ ਦੀ।
ਹਾਂ
ਇਹ ਡੈਮ ਆ ਕਿ ਕੀ?
ਹਾਂ ਡੈਮ ਆ ਇਹ, ਕਿਤੇ ਪਾਣੀ ਐਤਕੀ ਬਾਰਿਸ਼ ਕਰਕੇ ਵੱਧ ਗਿਆ ਤਾਂ ਹੀ ਇੰਨਾ ਜ਼ਿਆਦਾ ਹੋ ਗਿਆ।
ਇਹ ਡਬਲ ਡੈਮ ਆ।
ਥੋੜਾ ਜਿਹਾ ਇੱਥੇ ਖੜ ਕੇ ਦੱਸੋ ਤੁਸੀਂ।
ਬਸ ਤੂੰ ਦੱਸ ਤਾਂ, ਮੈਂ ਇੰਨਾ ਵਿਚਾਰ ਨਹੀਂ ਦੇਣਾ, ਤੂੰ ਬਸ ਆਪ ਬੋਲ ਦੇ ਵਿੱਚ ਹੁਣ ਮੇਰਾ ਵੀ।
ਠੀਕ ਹੈ, ਸੋਨੀ ਗਿੱਲ ਦੇ ਵਿਚਾਰ ਸੀ ਤੇ ਸੋਨੀ ਗਿੱਲ ਨੇ ਵਿਚਾਰ ਦਿੱਤੇ ਆ। ਬਾਕੀ ਤੁਹਾਨੂੰ ਪੋਲੇ ਨੇ ਵੀ ਦੱਸਿਆ ਪਾਣੀ ਹੈਗਾ ਬਹੁਤ ਜ਼ਿਆਦਾ। ਤੇ ਆ ਚਲੋ ਬੀਬੀਆਂ ਭੈਣਾਂ ਹੀ ਕਹਿ ਸਕਦੇ ਹਾਂ ਆਪਾਂ ਇਹਨਾਂ ਨੂੰ।
ਹਾਂ, ਹੋਰ।
ਵੀਡੀਓ ਦੇ ਵਿੱਚ ਬਹੁਤ ਵੀਡੀਓ ਨੇ ਵੇਖਣੇ, ਕੀ ਕਰੀਏ, ਇਹ ਸੈਲਫੀਆਂ ਪਿੱਛੇ ਲੜੀ ਜਾਂਦੀਆਂ ਜਿਵੇਂ ਪਾਣੀ ਨਹੀਂ ਵੇਖਿਆ ਹੁੰਦਾ।
ਹਾਂ ਹਾਂ, ਤੇ ਕਿਸਾਨਾਂ ਤੇ ਕਿਸਾਨਾਂ ਦਾ
ਚੱਕ ਕੇ ਮਾਰ ਵਿੱਚ ਭੈਣ ਚ ਪਤਾ ਲੱਗਿਆ ਵੇ ਲੱਗ ਇਹਨਾਂ ਨੂੰ।
ਹਾਂ ਹਾਂ।
ਦੇਖੋ ਜੀ ਬਹੁਤ ਪਾਣੀ ਆ, ਮਨ ਭਾਗੋ ਭਾਗ ਹੋ ਗਿਆ। ਖੁਸ਼ੀ ਖੁਸ਼ੀ ਖਾਓ ਪੀਓ। ਚਲੋ ਠੀਕ ਹੈ ਜੀ, ਅੱਜ ਦਾ ਵਲੋਗ ਆਪਣਾ ਇੰਨਾ ਹੀ ਆ ਤੇ ਅਗਲੇ ਵਲੋਗ 'ਚ ਆਪਾਂ ਤੁਹਾਡੇ ਨਾਲ ਫੇਰ ਹਾਜ਼ਰ ਹੋਵਾਂਗੇ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ ਆਪਣਾ ਕੰਪੈਨ ਲਵਰ ਨੂੰ ਲਾਈਕ ਸ਼ੇਅਰ ਕਮੈਂਟ ਕਰੋ। ਚੈਨਲ ਆਪਣਾ ਹੈਗਾ Harjot vloge ਸੇਖੋਂ ਸੁਲਹਾਣੀ ਵਾਲੇ, ਇਹਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।